ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਤੇ ਜੀ ਪਿੰਡ ਬੁਗਰਾ ਵਿਖੇ, ਕਿਉਂਕਿ ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ। ਜੇ ਤੁਸੀਂ ਨੇ ਪਿਓਰ ਅਤੇ ਸੁੱਧ ਮਠਿਆਈਆਂ ਲੈਣੀਆਂ ਨੇ ਤਾਂ ਪਿੰਡ ਬੁਗਰਾ ਦੇ ਵਿੱਚ ਆ ਜਾਓ ਤੇ ਸਾਰਿਆਂ ਦੇ ਸਾਹਮਣੇ ਭੱਠੀ ਚੜੀ ਹੋਈ ਹੈਗੀ। ਤੇ ਬਾਕੀ ਆ ਜਾਓ, ਆਪਾਂ ਬਾਈ ਨਾਲ ਗੱਲ ਕਰਾਉਣੇ ਹੈਗੇ। ਹਾਂ, ਆਹ ਦੇਖ ਲਓ ਵੀਰੇ, ਸਾਰਿਆਂ ਦੇ ਸਾਹਮਣੇ ਜਮਾ ਪਿਓਰ ਸਮਾਨ ਆ। ਆਇਓ ਬਾਈ ਜੀ ਉਰੇ। ਬਾਈ ਜੀ, ਜੋ ਜੋ ਸਮਾਨ ਤੁਸੀਂ ਬਣਾ ਰਹੇ ਹੋ ਬਿਲਕੁਲ ਪਿਓਰ ਹੈਗਾ, ਜਮਾ ਪਿਓਰ।
ਪਿਓਰ ਆ ਜੀ, ਪਿਓਰ ਜੀ, ਮੈਂ ਕਿਹਾ ਪਿਓਰ ਆ ਪੂਰੀ। ਚਾਹੇ ਲਵੇ ਖੜ ਕੇ ਬਣਵਾ ਲਓ, ਰਹਿ ਪੋ, ਅਸੀਂ ਦਿਹਾੜੀ ਦੇਵਾਂਗੇ, ਬੰਦਾ ਰਹਿ ਪੇ ਹਟ ਲਵੇ, ਨਾਲੇ ਦਿਹਾੜੀ ਦੇਵਾਂਗੇ, ਨਾਲੇ ਸਾਡੇ ਨਾਲ ਕੰਮ ਕਰਾਵੇ, ਨਾਲੇ ਅਸੀਂ ਦਿਹਾੜੀ ਦੇਵਾਂਗੇ।
ਬਸ ਠੀਕ ਹੈ, ਲਵੇ ਖੜ। ਅੱਛਾ, ਬਸ ਬਸ ਠੀਕ ਹੈ ਜੀ। ਜੇ ਵੀਰੇ ਕਿਸੇ ਨੂੰ ਵੀ ਦਿਆ- ਦੀਵਾਲੀ ਕਰਕੇ ਪਿਓਰ ਮਠਿਆਈਆਂ ਦੀ ਲੋੜ ਆ ਤਾਂ ਬੁਗਰੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਦੇ ਕੋਲ ਦੁਕਾਨ ਆ ਗਈ, ਖੁੱਲੇ ਪੰਡਾਲ 'ਚ ਬਣਾ ਰਹੇ ਨੇ, ਤਾਂ ਆ ਕੇ ਇੱਥੋਂ ਜ਼ਰੂਰ ਲੈ ਕੇ ਜਾਓ ਜੀ।
ਧੂਰੀ ਤੋਂ ਬਰਨਾਲਾ ਰੋਡ ਤੇ ਪੈਂਦਾ ਇਹ, ਧੂਰੀ ਤੋਂ ਸੱਤ ਕਿਲੋਮੀਟਰ ਹੈ।
ਹਾਂ ਜੀ, ਧੂਰੀ ਤੋਂ ਸੱਤ ਕਿਲੋਮੀਟਰ ਦੂਰ ਆ ਜੀ।
ਸਾਡੀ ਆਪਦੀ ਡੈਰੀ ਹੈ ਦੁੱਧ ਵਾਲੀ, ਦੋ ਹਜ਼ਾਰ ਚਾਰ ਤੋਂ ਮੈਂ ਇੱਥੇ ਕੰਮ ਕਰ ਰਿਹਾ ਡੈਰੀ ਦਾ, ਮੇਰੇ ਨਾਨਕੇ ਨੇ ਇੱਥੇ।
ਹਾਂ, ਅੱਛਾ ਜੀ, ਠੀਕ ਹੈ ਜੀ।
ਤੇ ਮਤਲਬ ਅਸੀਂ ਪੰਜਵੀਂ ਦੀਵਾਲੀ ਆ ਸਾਡੀ ਇਹ, ਦੋ ਹਜ਼ਾਰ ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ, ਆ ਪੰਜਵੀਂ ਦੀਵਾਲੀ ਆ।
ਅੱਛਾ ਜੀ, ਮੈਂ ਬੇਝਿਜਕ ਹੋ ਕੇ ਲੋਕ ਲੈ ਜਾਣ ਮੰਨ, ਜਮਾ ਪਿਓਰ ਹੈ।
ਜਮਾ ਜਿਵੇਂ ਮਰਜੀ, ਘੱਟ ਮਿੱਠੇ ਵਾਲੀ। ਹਾਂ, ਆਹ ਸ਼ੱਕਰ ਵਾਲੀ ਬਣ ਰਹੀ ਆ, ਤੇ ਆਹ ਵੀ ਦਿਖਾ ਲਓ, ਆਹ ਸ਼ੱਕਰ ਵਾਲੀ ਬਰਫੀ ਬਣ ਰਹੀ ਆ।
ਉਹ ਸ਼ੱਕਰ ਵਾਲੀ ਆ ਹੈ। ਬਸ ਠੀਕ ਹੈ ਜੀ।
ਸ਼ੱਕਰ ਵਾਲੀਆਂ ਜਾਮਣਾਂ ਵੀ ਬਣਾਵਾਂਗੇ।
ਜਾਮਣਾ ਹੀ ਬਣਾਓਗੇ ਹੈ?
ਹਾਂ, ਜਿਹਨੇ ਕੱਚਾ ਖੋਆ ਵਗੈਰਾ ਲੈਣਾ ਹੋਵੇ ਜਾਂ ਖੋਆ ਕਢਵਾਉਣਾ ਹੋਵੇ, ਬਰਫੀ ਬਣਵਾਉਣੀ ਹੋਵੇ, ਉਹ ਵੀ ਬਣਵਾ ਸਕਦਾ।
ਹੂੰ ਹੂੰ ਹੂੰ
ਤੇ ਜਿਹਨੇ ਲੱਡੂ ਬਣਵਾਉਣੇ ਹੋਣ, ਕੱਲ੍ਹ ਤੋਂ ਲੱਡੂ ਬਣਾਉਣ ਲੱਗ ਜਾਂਗੇ, ਲੱਡੂ ਬਣਵਾ ਸਕਦਾ, ਲੈ ਵੀ ਸਕਦਾ ਮੁੱਲ।
ਅੱਛਾ, ਹੂੰ, ਆਜੋ ਦੇਖ ਲਓ।
ਅੱਜ ਤੁਹਾਨੂੰ ਬਣਿਆ ਹੋਇਆ ਸਮਾਨ ਦਿਖਾ ਦਿੰਦੇ ਆ, ਜਾਮਣਾਂ ਬਣੀਆਂ ਹੋਈਆਂ ਨੇ। ਪਹਿਲਾਂ ਤਾਂ ਸਾਡਾ ਸਫਾਈ ਦਾ ਬਹੁਤ ਧਿਆਨ ਰੱਖਿਆ ਹੋਇਆ।
ਹਾਂ ਜੀ,
ਆਹ ਦੇਖੋ, ਇਹ ਜਾਮਣਾਂ ਨੇ ਪਿਓਰ ਦੁੱਧ ਦੀਆਂ, ਖਾ ਕੇ ਦੇਖੋ, ਅਸੀਂ ਕਹਿਣਾ ਖਾ ਕੇ ਲੈ ਕੇ ਜਾਓ, ਪਿਓਰ ਸਮਾਨ ਬਣਾਇਆ, ਆਪਦੀ ਡੈਰੀ ਦਾ ਦੁੱਧ ਹੈ।
ਬਸ ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਲਵੇ ਆ ਜੇ ਬੰਦਾ ਜਾਂ ਇਹ ਸਵੇਰੇ ਜਦੋਂ ਡੈਰੀ ਦਾ ਦੁੱਧ ਪਵਾਵਾਂਗੇ ਉਦੋਂ ਆ ਕੇ ਦੇਖ ਲੈ, ਸ਼ਾਮ ਨੂੰ ਪਵਾਵਾਂਗੇ ਉਦੋਂ ਆ ਕੇ ਦੇਖ ਲੈ ਵੀ ਦੁੱਧ ਆਉਂਦਾ, ਦੁੱਧ ਦਾ ਬਣਦਾ।
ਲਵੇ ਅਜੇ। ਹਾਂ ਜੀ,
ਬਾਕੀ ਹਲਵਾਈਆਂ ਨੂੰ ਪੁੱਛ ਲਓ।
ਬਸ ਠੀਕ ਹੈ,
ਆਹ ਦੇ ਆਹ ਰਸਗੁੱਲੇ ਨੇ
ਠੀਕ ਹੈ ਜੀ, ਠੀਕ ਹੈ।
ਤੇ ਆਹ ਬਰਫੀਆਂ ਚੱਲ ਰਹੀਆਂ ਨੇ, ਆਹ ਦੇ ਆਹ ਬਰਫੀਆਂ ਲਾਈਆਂ ਪਈਆਂ ਨੇ।
ਬਸ ਠੀਕ ਹੈ ਵੀਰੇ,
ਆਹ ਹਜੇ ਤਾਂ ਚੱਲ ਰਿਹਾ ਬਰਫੀ ਦਾ ਕੰਮ ਤੇ ਬਰਫੀਆਂ ਲਾ ਰਿਹਾਂਗੇ।
ਠੀਕ ਹੈ, ਠੀਕ ਹੈ,
ਆਹ ਦੇ ਇੱਧਰ ਖੋਆ ਬਣ ਰਿਹਾ, ਕਾਲੇ ਟਕੀਆਂ ਉਹਨੂੰ ਜਾਲੀ ਨਾ।
ਠੀਕ ਹੈ।
ਆਹ ਦੇ ਆਹ ਖੋਆ ਬਣ ਰਿਹਾ
ਹੂੰ
ਤੇ ਆਹ ਦੇ ਆਹ ਬਣਿਆ ਪਿਆ ਜੀ ਖੋਆ,
ਹੂੰ ਠੀਕ ਹੈ,
ਇੱਧਰੋਂ ਕੱਢੀ ਜਾਂਦੇ ਆ, ਇੱਧਰੋਂ ਆਹ ਸਵੇਰੇ ਬਣਿਆ ਸੀ ਪਹਿਲਾਂ ਤੂੰ ਬਣਿਆ ਪਿਆ ਖੋਆ, ਕੱਚਾ ਖੋਆ ਵੀ ਲਿਆ ਸਕਦੇ ਹੋ। ਤੇ ਸਾਡੇ ਬੂੰਦੀ ਵਾਲੇ ਲੱਡੂ ਵੀ ਨੇ, ਬੂੰਦੀ ਝਾੜਦੇ ਹਾਂ ਅਸੀਂ ਪਿਓਰ ਪਿਓਰ ਬੂੰਦੀ ਝਾੜ ਰਿਹਾਂਗੇ।
ਬਸ ਠੀਕ ਹੈ, ਠੀਕ ਹੈ ਜੀ। ਬਸ ਠੀਕ ਹੈ।
ਆਹ ਤੇ ਇੱਧਰ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਬਾਕੀ ਦੀਵਾਲੀ ਵਾਲੇ ਦਿਨ ਤੇ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅਸੀਂ ਪਕੌੜੇ, ਬ੍ਰੈਡ, ਸਮੋਸੇ, ਆ ਸਮੋਸੇ ਤਾਂ ਨਹੀਂ, ਪਕੌੜੇ, ਬ੍ਰੈਡ, ਪਨੀਰ ਵਾਲੇ ਪਕੌੜੇ ਉਹ ਬਣਾਉਣੇ ਆ।
ਹਾਂ ਹਾਂਜੀ, ਹਾਂ,
ਆਹ ਤੇ ਸਾਡਾ ਕੇਨਾਂ ਪਈਆਂ, ਦੇਖੋ ਦਿਖਾਓ, ਦੁੱਧ ਆਇਆ ਸਵੇਰੇ ਕੋਲ ਪਰ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਆਹ ਅੰਦਰ ਦੇਖ ਲਓ, ਆਹ ਦੇਖੋ ਕਾਊਂਟਰ 'ਚ ਲੱਗਿਆ ਸਮਾਨ।
ਬਸ ਠੀਕ ਹੈ ਜੀ।
ਤੇ
ਕਾਊਂਟਰ 'ਚ ਲੱਗਿਆ ਤੁਹਾਨੂੰ। ਖਾ ਕੇ ਦੇਖੋ, ਖਾ ਕੇ ਪਤਾ ਲੱਗੂ ਖਾ ਕੇ।
ਜੇ ਬਾਈ ਕਿਸੇ ਨੂੰ ਲੋੜ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਈਆਂ ਨਾਲ ਵੀਰੇ ਸੰਪਰਕ ਕਰੋ, ਪਿੰਡ ਬੁਗਰਾ ਵਿਖੇ।
ਧੂਰੀ ਤੋਂ ਬਰਨਾਲਾ ਰੋਡ ਸੱਤ ਕਿਲੋਮੀਟਰ ਹੈ।
ਹਾਂਜੀ, ਧੰਨਵਾਦ ਜੀ।
ਗੁਰਦ- ਗੁਰਦੁਆਰਾ ਸਾਹਿਬ ਵਾਲੀਆਂ ਦੁਕਾਨਾਂ 'ਚ ਨੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ।